247 ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਕਿਰਨ ਨਾਲੇ 'ਚ ਡੁੱਬਣ ਕਾਰਨ 27 ਮੱਜਾਂ ਦੀ ਗਈ ਜਾਨ। 20 ਤੋਂ 25 ਦੇ ਕਰੀਬ ਡੂੰਘੇ ਪਾਣੀ 'ਚ ਲਾਪਤਾ ਹੋਈਆਂ ਮੱਜਾਂ। ਗਰਦਾਸਪੁਰ ਦੇ ਅਧੀਨ ਪੈਂਦੇ ਕਸਬਾ ਕਲਾਨੌਰ ਤੋਂ ਗੁਜਰਦੇ ਸ਼ੱਕੀ ਕਿਰਨ ਨਾਲੇ ਵਿੱਚ ਅੱਜ ਗੁਜਰ ਭਾਈਚਾਰੇ ਦੀਆਂ 27 ਮੱਜਾਂ ਪਾਣੀ ਵਿੱਚ ਡੁੱਬਣ ਕਾਰਨ ਮਰ ਗਈਆਂ ਹਨ ਜਦਕਿ 20 ਤੋਂ 25 ਮੱਜਾਂ ਦੇ ਕਰੀਬ ਕਿਰਨ ਨਾਲੇ ਵਿੱਚ ਲਾਪਤਾ ਹੋ ਗਈਆਂ ਹਨ ਜਿਸ ਦੀ ਭਾਲ ਕੀਤੀ ਜਾ ਰਹੀ ਹੈ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਗਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਖਾਸ ਰਿਪੋਰਟ ਜੀ ਮੈਂ ਪਹਿਲਾਂ ਆਪਣਾ ਨਾਮ ਦੱਸੋ ਜੀ ਜੀ ਸਾਹਿਬ ਜਨਾਬ ਪਿੰਡ ਕਿਹੜਾ ਜੇ ਮੇਰੀ ਅੰਮਾ ਬਾਦ ਕੀ ਵਾਕਿਆ ਹੋਇਆ ਜੇ ਬਾਗਾ ਦੇ ਡੰਗਰ ਚੁਗਣ ਆਏ ਨਾ ਦੇ ਕੰਨ ਵਿੱਚ ਬੁਢੀ ਥੱਲੇ ਆ ਗਏ ਨਾ ਤੇ ਸਦਾਈ ਡੰਗਰ ਮਰ ਗਏ ਨਾ ਤੇ ਬਾਕੀ ਦੇ ਉਹ ਕੋਲ 10 ਲੱਬੇ ਬਾਕੀ ਲੱਭਣ ਦੇ ਆ ਅਬ ਕਰਨ ਸਾਹਬ ਨੇ ਪੂਰੀ ਦੇਖ ਲੱਗਾ ਕਿ ਨ ਭਰੀ ਗਈ ਦੀ ਹੈ ਕਿੰਨੇ ਕਵਿਤੇ ਵਾਕਾ ਹੈ ਇਹ ਕੋਲ 10 11 ਵਜੇ ਦਾ ਵਾਕਾ ਹੈ ਠੀਕ ਹੈ ਤੇ ਕਿਨੇ ਕਿਨੇ ਡੰਗਰ ਕਿਨੇ ਕਿਨੇ ਮਰੇ ਨੇ 8 ਡੰਗਰ ਦੂਸਰੇ ਦੇ 10 ਡੰਗਰ ਬशीर ਦੇ ਯੂਸਫ ਕੌਣ ਜੇ ਹਾਂਜੀ ਯੂਸਫ ਆਏ ਹਾਂਜੀ ਹੋਰ 10 ਡੰਗਰ ਬशीर ਦੇ ਹਾਂਜੀ ਪੰਜ ਡੰਗਰ ਰਵੀ ਦੇ ਆ ਉਹਦਾ ਜਮੰਡਾ ਇਹਦਾ ਯੂਸਫ ਦਾ ਯੂਸਫ ਦਾ ਮੰਡਾ ਰਵੀ ਇੱਕ ਜਵਾਈ ਹੈ ਇੱਕ ਜਵਾਈ ਦਾ ਬਾਗਾ ਚਾਰ ਦੀਆਂ ਆ ਇਹ ਨਿੱਲੇ ਡੰਗਰ ਸਦਾ ਹੀ ਡੰਗਰ ਮਾਰਗੇ ਜਨਾਬ ਪਤਾ ਹੋ ਵੀ ਨਹੀਂ ਜੀ ਅਸੀਂ ਕੋਲ ਵੀ ਨਹੀਂ ਗਈ ਨਾ ਚਲੋ ਸਦਾ ਹੀ ਮਾਰਗੇ ਨਹੀਂ ਯਾਰ ਮੌਕੇ ਤੇ ਹੋ ਗਿਆ ਜੀ ਉੱਚੀ ਪਤਾ ਹੋਰ ਵੀ ਹੋ ਸਕਦੀਆਂ ਨਾ ਬਾਕੀ ਡੰਗਰ ਲੱਭਗੇ ਨਹੀਂ ਬਾਗੀ ਲੱਭਗੇ ਬਾਗੀ ਲੱਭਗੇ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਮੰਗੇ ਕਰਦੇ ਆ ਬਈ ਗਵਰਨਮੈਂਟ ਨੇ ਜਿਹੜੀ ਆਣੀ ਚਾਹੀਦੀ ਹੈ ਗਰੀਬਾਂ ਨੂੰ ਅਸੀਂ ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈ ਖਾਣ ਨੂੰ ਸਾਡੇ ਨੂੰ ਇਹੋ ਦੇ ਦੋ ਨਹੀਂ ਆ ਮਿਲ ਜਾਂਦੀ ਹੋ ਮਰ ਗਈਆਂ ਰੋਟੀ ਹੱਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਚਾਦਿਆਂ ਕੋਈ ਸਾਡੀ ਮਦਦ ਕਰੇ ਹਾਂ ਜੀ ਮੈਂ ਕੀ ਨਾ ਮੇਰਾ ਨਫਾ ਤਾਂ ਮਾਜੀ ਕੀ ਹੋਇਆ ਕੀ ਵਾਕਿਆ ਜੀ ਇਹ ਹੀ ਡੰਗਰਾਂ ਨੂੰ ਲੈ ਕੇ ਆਉਂਦੇ ਪਈ ਸੀ ਤੇ ਗਰਮੀ ਬਹੁਤ ਹੀ ਸੀ ਤੇ ਡੰਗਰ ਜਾ ਬੜੇ ਜਾ ਕੇ ਪਾਣੀ ਵਿੱਚ ਜਾ ਬੜਿਆ ਤੇ ਘਟੋ ਘਟ ਵੀ ਸਾਡੀਆਂ 20 25 ਤੇ ਲੱਗੇ ਲੱਗੇ ਮੱਝਾਂ ਜਿਹਨੀਆਂ ਉਹ ਲਾਪਤਾ ਹੈਗੀਆਂ ਵਾ ਤੇ 20 25 ਮੱਝਾਂ ਲਾਪਤਾ ਤੇ ਬਾਕੀ ਇਹ ਲੱਭ ਲੀਓ ਠੀਕ ਹੈ ਕੀ ਮਲੇ ਆਪਣੇ ਵਰਗੀਆਂ ਨੇ ਨਹੋਂਣ ਦੇ ਵਿੱਚ ਵੜੀਆਂ ਕੀਤਾ ਕੋਈ ਨਹੀਂ ਮੱਝਾ ਅਸੀਂ ਬਸ ਆਹ 侧 ਤੇ ਚਾਹਦੇ ਪਈਏ ਨਹੋਂਣ ਵਾਸਤੇ ਵਿੱਚ ਵੜੀਆਂ ਹੀ ਹੈ ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰ ਬੂਟੀ ਹੀ ਦੇ ਵਿੱਚ ਜਾ ਵੜੀਆਂ ਦੇ ਵਿੱਚ ਬੂਟੀ ਆ ਗਈ ਪਹਿਲਾਂ ਵੀ ਚਾਹਦੇ ਰਹੇ ਇੱਥੇ ਵਿੱਚ ਹਾਂਜੀ ਪਹਿਲਾਂ ਵੀ ਬਹੁਤ ਵਾਰ ਚਾਹਦੇ ਰਹੇ ਨਾਲ ਤੁਹਾਡੇ ਕੋਣ ਆਇਆ ਸੀ ਮਜੇ ਚਾਹਣ ਨਾਲ ਹੀ ਬਦੂ ਪਣਾਈ ਆਹੀ ਤੇ ਘਾਟਾ ਪਰਾ ਤੇ ਇੱਕ ਪਣਾਈ ਆਈ ਹੈ